PB Today channel ਤੇ ਤੁਹਾਡਾ ਸਵਾਗਤ ਹੈ। ਅਪਰਾ ਪੁਲਿਸ ਨੂੰ ਉਸ ਵਕਤ ਵੱਡੀ ਕਾਮਯਾਬੀ ਮਿਲੀ, ਜਦੋਂ ਇਸ ਦੇ ਨਾਲ ਲੱਗਦੇ ਪਿੰਡ ਮੰਡੀ ਨਿਵਾਸੀ ਦੋ ਨਸ਼ਾ ਤਸਕਰਾਂ ਨੂੰ 139 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ। ਇਸ ਸਬੰਧੀ ਜਾਣਕਾਰੀ ਦਿੰਦਿਆਂ ਐਸਐਚਓ ਭੂਸ਼ਣ ਕੁਮਾਰ ਫਿਲੌਰ ਨੇ ਦੱਸਿਆ ਕਿ ਪੁਲਿਸ ਚੌਂਕੀ ਅਪਰਾ ਦੇ ਇੰਚਾਰਜ ਸੁਖਦੇਵ ਸਿੰਘ ਵੱਲੋਂ ਗੁਪਤ ਸੂਚਨਾ ਮਿਲਣ ਤੇ ਕੀਤੀ ਗਈ ਛਾਪੇਮਾਰੀ ਦੌਰਾਨ ਅਮਨਦੀਪ ਕੁਮਾਰ ਅਤੇ ਅਮਰਦੀਪ ਸਿੰਘ ਉਰਫ ਦੀਪਾ ਨੂੰ 139 ਗ੍ਰਾਮ ਹੈਰੋਇਨ ਅਤੇ ਇੱਕ ਮੋਟਰਸਾਈਕਲ ਸਮੇਤ ਕਾਬੂ ਕੀਤਾ ਗਿਆ, ਜਿਨ੍ਹਾਂ ਦਾ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ, ਤਾਂ ਜੋ ਹੋਰ ਪੁੱਛਗਿੱਛ ਕੀਤੀ ਜਾ ਸਕੇ ਕਿ ਉਹ ਇਹ ਹੈਰੋਇਨ ਕਿੱਥੋਂ ਲੈ ਕੇ ਆਉਂਦੇ ਹਨ ਜਾਂ ਫਿਰ ਇਹਨਾਂ ਨੇ ਇਹ ਨਸ਼ਾ ਕਿੱਥੇ ਸਪਲਾਈ ਕਰਨਾ ਸੀ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਇੱਕ ਤੁਹਾਡੇ ਵੱਲੋਂ ਨਸ਼ਾ ਤਸਕਰ ਆ ਜਿਹੜੇ ਫੜੇ ਗਏ ਆ, ਕੀ ਸਾਰਾ ਮਾਮਲਾ, ਕਿੰਨਾ ਕੁ ਉਹਨਾਂ ਦੇ ਕੋਲੋਂ ਸਮਾਨ ਬਰਾਮਦ ਹੋਇਆ, ਕਿੰਨੀਆਂ ਕੁ ਵਾਰਦਾਤਾਂ ਨੂੰ ਉਹਨਾਂ ਨੇ ਜਿਹੜਾ ਨਸ਼ਾ ਨਸ਼ਾ ਕਰਕੇ ਕੋਈ ਵਾਰਦਾਤ ਨੂੰ ਵੀ ਅੰਜਾਮ ਦਿੰਦੇ ਸੀ?
ਦੇਖੋ ਜੀ, ਏਐਸਆਈ ਸੁਖਦੇਵ ਸਿੰਘ ਜਿਹੜੇ ਚੌਂਕੀ ਇੰਚਾਰਜ ਹੈਗੇ ਨੇ ਅਪਰਾ, ਉਹਨਾਂ ਨੂੰ ਇਤਲਾਹ ਮਿਲੀ ਸੀ ਵੀ ਉੱਥੇ ਨਸ਼ਾ ਜਿਹੜਾ ਵਿਕਦਾ, ਤੇ ਉਹਨਾਂ ਨੇ ਆਪਣਾ ਖੁਫੀਆ ਇਤਲਾਹ ਦੇ ਆਧਾਰ ਤੇ ਜਦੋਂ ਉੱਥੇ ਰੇਡ ਕੀਤੀ ਹੈ ਤੇ ਦੋ ਜਿਹੜੇ ਵਿਅਕਤੀ ਉੱਥੇ ਉਹਨਾਂ ਨੇ ਗ੍ਰਿਫਤਾਰ ਕੀਤੇ ਆ, ਅਮਰਦੀਪ ਸਿੰਘ ਤੇ ਅਮਨਦੀਪ, ਦੋਨੋਂ ਮੰਡੀ ਪਿੰਡ ਦੇ ਰਹਿਣ ਵਾਲੇ ਆ। ਉਹਨਾਂ ਕੋਲੋਂ 139 ਗ੍ਰਾਮ ਜਿਹੜੀ ਹੈਰੋਇਨ ਆ, ਉਹ ਬਰਾਮਦ ਹੋਈ ਸੀ ਤੇ ਜਿਹੜਾ ਇਸ ਸੰਬੰਧੀ ਆਪਾਂ ਐਫਆਈਆਰ ਲੌਜ ਕਰਕੇ ਤਫਤੀਸ਼ ਜਿਹੜੀ ਉਹ ਸ਼ੁਰੂ ਕੀਤੀ ਹੈ ਤੇ ਅੱਜ ਕੋਰਟ 'ਚ ਪੇਸ਼ ਕੀਤੇ, 2 ਦਿਨ ਦੇ ਪੁਲਿਸ ਰਿਮਾਂਡ ਤੇ ਹੁਣ ਲਿਆਂਦਾ ਗਿਆ।
ਪਹਿਲਾਂ ਵੀ ਸਰ ਇਹਨਾਂ ਤੇ ਕੋਈ ਮੁਕੱਦਮਾ ਵਗੈਰਾ?
ਜਿਹੜਾ ਅਮਰਦੀਪ ਹੈ, ਉਹ ਪਹਿਲਾਂ ਵੀ ਇੱਕ ਮੁਕੱਦਮੇ ਸਾਨੂੰ ਲੋੜੀਂਦਾ, ਦੂਜਾ ਜਿਹੜਾ ਉਹ ਤੇ ਪਹਿਲਾ ਮੁਕੱਦਮਾ।
ਇਸ ਤੋਂ ਇਲਾਵਾ ਸਰ, ਇਹ ਵੇਚਣ ਤੋਂ ਇਲਾਵਾ ਖਾਂਦੇ ਪੀਂਦੇ ਵੀ ਹੈ?
ਇਹ ਦੋਨੇ ਐਡਿਕਟ ਵੀ ਹੈਗੇ ਨੇ, ਪੀਂਦੇ ਵੀ ਨੇ ਜੀ।